ਵੇਖਿਆ ਜਿਨਾ ਮਿਲਿਆ ਹਰ ਸੋਈ ਸੋਈ।
ਸ਼ਲੋਕ ਮਹਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਘਰ ਬਬਾਰ। ਗਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਗ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਮਹਲਾ ਦੂਜਾ।
ਜੋ ਜੀ ਕਹੇ ਸੋ ਗਵੈ ਮੁਖਾ ਤੇ ਆਵਾਉ, ਦੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਨਿਆਉ। ਮਹਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨਾ ਰਾਸ, ਜੇ ਗਾ ਜਾਣੈ ਤੇ ਗੋ ਵਰਤੈ ਵੇਖੋ ਕੁਨ ਜਾਸ। ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ ਕਹੀ ਬਣੇ ਅਰਦਾਸ। ਕੂੜ ਕਮਾਣੇ ਕੂੜੋ ਗੋਵੈ ਨਾਨਕ ਸਿਫਤ ਵਿਗਾਸ। ਮਹਲਾ ਦੂਜਾ। ਨਾਲ ਇਆਣੇ ਦੋਸਤੀ ਵਡਾਰੂ ਸੋਨੇ ਹੋ, ਪਾਣੀ ਅੰਦਰ ਲਿਖ ਜਾਵਾਂ ਤਿਸ ਦਾ ਥਾਂ ਥਿਓ। ਮਹਲਾ ਦੂਜਾ। ਹੋਏ ਇਆਣਾ ਕਰੇ ਕੰਮ ਯਾਰ ਨਾ ਸਕੇ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀਵੇ ਰਾਸ। ਪੌੜੀ ਚਾਕਰ ਲੱਗੀ ਚਾਕਰੀ ਤੇ ਚੱਲੈ ਖਸਮ ਪਾਏ, ਗੁਰਮਤਿ ਨੂੰ ਅਗਲੀ। ਉਹ ਵਜ ਪੀਲੂ ਨਾ ਖਾਏ ਖਸਮ ਕਰੇ ਬਰਾਬਰੀ। ਫਿਰ ਗੈਰਤ ਅੰਦਰ ਪਾਏ ਵਜ ਗਵਾਏ ਅਗਲਾ। ਮੋਹਿ ਮੋਹਿ ਪਾਣਾ ਖਾਏ ਜਿਸ ਦਾ ਦਿੱਤਾ ਖਾਵਣਾ। ਤਿਸ ਕਹੀਐ ਸਾਬਾਸ। ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੈ ਅਰਦਾਸ।
ਪੌੜੀ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਪਾਏ। ਹੁਰਮਤ ਨੂੰ ਅਗਲੀ ਵਜੋ ਵੀ ਦੂਣਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਵਜੋ ਗਵਾਏ ਅਗਲਾ ਮੋਹਿ ਮੋਹ ਭਾਣਾ ਖਾਏ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚਲੈ ਅਰਦਾਸ।
ਜਿਨ ਅੰਤਰ ਵਰ ਵਰ ਪ੍ਰੀਤ ਹੈ ਹਰ ਰਖਣ ਵਾਲਾ ਰਾਮ ਹਰਿ। ਬਿਨ ਕੀਤਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਜਗ ਮਾਰਾ। ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਇਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਮਹਲਾ ਦੂਜਾ।
ਏਕ ਨੇਹੀ ਚਾਕਰੀ ਜਿਤ ਕੋ ਖਸਮ ਨ ਜਾਏ, ਨਾਨਕ ਸੇਵਕ ਖਾਲੀਐ। ਜੇ ਸੇਤੀ ਖਸਮ ਸਮਾਏ, ਪੌੜੀ ਨਾਨਕ ਆਦਿ ਨ ਜਪਨੀ।
ਹਰ ਤਾ ਕੇ ਆਪ ਕਰਾਏ ਸਾਖਰੀ, ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ, ਇਕ ਧੁਰੀ ਚੜੇ ਵਿਸਿਆਰ। ਆਪ ਕਰਾਏ ਕਰੇ ਆਪ, ਹਉ ਕੈਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ, ਫਿਰ ਤਿਸ ਕੀ ਕਰਨੀ ਸਾਰ, ਕਰਨੀ ਸਾਰ, ਕਰਨੀ ਸਾਰ।
ਪੌੜੀ ਨਾਨਕ ਅੰਤ ਨ ਜਪ ਨਿਰਤਾ ਕੇ ਪਾਰਾਵਾਰ, ਆਪ ਕਰਾਇ ਸਕਤੇ ਪ੍ਰਾਪ ਕਰਾਇ ਮਾਰ। ਇਕ ਨਾ ਗਲੀ ਜੰਜੀਰ ਪੂਰੀ ਚੜੇ ਪਿਸਿਆਰ, ਆਪ ਕਰਾਇ ਕਰੇ ਆਪ ਹੋ ਕੈਸਿਓ ਕਰੀ ਪੁਕਾਰ। ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਣੀ ਸਾਰ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਤ ਆਇਆ ਰਾਮ ਰਾਜੇ ਰਾਖਸ ਦੁਸ਼ਮਨ ਮਾਰ ਮਾਰਿਆ। ਪ੍ਰਹਿਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪਿੱਠ ਦੇ। ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਸੇਵਿਆ। ਅੰਤ ਲਏ ਛਡਾਇਆ ਜਨ ਨਾਨਕ ਐਸਾ ਸੇਵਿਆ, ਸੇਵਿਆ, ਸੇਵਿਆ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ। ਇਕ ਨੇ ਦੁੱਧ ਸਮਾਈ ਅਗ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੇ ਪੈ ਸਵਣ ਕੁਪਰ ਰਹਿਣ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹੱਲਾ ਦੂਜਾ।
ਆਪੇ ਸਾਜੇ ਕਰੇ ਆਪ, ਜਾਈ ਭੀ ਰਖੇ ਆਪ। ਤਿਸ ਵਿੱਚ ਜਨ ਕੀ ਉਪਾਇ ਕੈ ਵੇਖੈ ਤਬ ਤਾਪ। ਕਿਸਨਾ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਵਾਏ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੇ ਪਾਏ। ਨਾਨਕ ਏਕੀ ਬਾਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸੇ ਰਜਾਏ, ਰਜਾਏ, ਰਜਾਏ।
ਪੌੜੀ ਵੱਡੇ ਕਿਉ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿਨ ਪਾਏ। ਨਾਨਕ ਏਕੀ ਬਾਰੀ ਔਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸਰ ਜਾਏ, ਸੋ ਕਰੇ ਜਿਤ ਸਰ ਜਾਏ। ਸ਼ੁੱਧ
ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਏ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਈ। ਵਸ ਰਗ ਕੀਜੈ, ਵਸ ਰਗ ਕੀਜੈ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਈ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਈ। ਭੂਲੇ ਮਾਰਗ ਜਿਨ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਮਾਰਗ ਜਿਨ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਐਸਾ ਗੁਰ ਵਡ ਭਾਗੀ ਪਾਇਆ, ਵਡ ਭਾਗੀ ਪਾਇਆ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਈ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਈ। ਵਸ ਰਗ ਕੀਜੈ, ਵਸ ਰਗ ਕੀਜੈ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ ਰਾਮ ਨਾਮ ਚਿਤਾਰੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਬੰਧਨ ਕਾਟ ਮੁਕਤ ਗੁਰ ਕੀਨਾ। ਬੰਧਨ ਕਾਟ ਸਤਿਗੁਰ ਕੀਨਾ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸੁਖ ਦੁਖ ਕਰਤ, ਦੁਖ ਸੁਖ ਕਰਤ, ਜਨਮ ਪੁਨ ਮੂਆ। ਚਰਨ ਕਮਲ ਗੁਰ ਆਸ਼ਰਮ ਦੀਆ। ਦੁਖ ਸੁਖ ਕਰਤ, ਜਨਮ ਪੁਨ ਮੂਆ। ਚਰਨ ਕਮਲ ਗੁਰ ਆਸ਼ਰਮ ਦੀਆ। ਚਰਨ ਕਮਲ ਗੁਰ ਆਸ਼ਰਮ ਦੀਆ। ਚਰਨ ਕਮਲ ਗੁਰ ਆਸ਼ਰਮ ਦੀਆ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰ। ਅਗਨ ਸਾਗਰ ਬੂਟਤ ਸੰਸਾਰਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਅਗਨ ਸਾਗਰ ਬੂਟਤ ਸੰਸਾਰਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰ। ਵਸ ਰਹਿ ਕੀਜੈ ਗੁਰ ਚਰਨ ਪਿਆਰੇ। ਵਸ ਰਹਿ ਕੀਜੈ ਗੁਰ ਚਰਨ ਪਿਆਰੇ।
ਸੇ ਮੇਰੇ ਮਨਾ, ਸੇ ਮੇਰੇ ਮਨਾ, ਰਾਮ ਨਾਮ ਚਿਤਾਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜਪੋ ਜੀ ਗੱਜ ਕੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਜਪੋ ਜੀ।
ਸਿਮਰ ਮਨਾ, ਸਿਮਰ ਮਨਾ ਮਸਤਾਰੇ।
ਸਿਮਰ ਮਨਾ,
ਸਿਮਰ ਮਨਾ
ਰਾਮ
ਰਾਮ ਰੇ।
ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰ ਮੈਂ ਪਾਇਆ।
ਸਭ ਜਾਵਦਾ।
ਰਾਗ ਰਤਨ ਪਰਵਾਰ ਮਈਆ, ਸ਼ਬਦ ਗਾਵਣ ਆਇਆ।
ਸ਼ਬਦ ਗਾਓ ਹਰੀ ਮਨ ਜਨੀ ਕਾ ਸਭ ਸਵਾਰਣਾ।
ਸਭਨਾ ਕਲਾ ਸਮਰੱਥ ਸੁਆਮੀ, ਜੋ ਮਨ ਵਿਸਾਰੀ।
ਕਹਿ ਨਾਨਕ ਮਨ ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ।
ਕਰਤਾ ਤੇਰੇ ਸਭ ਕੁਛ ਹੈ, ਜੇ ਦੇ ਸੋ ਮਨ ਆਇ ਵਸੇ, ਜਨ ਇੱਛਾ ਸਭ ਪੁਜਾਏ। ਸਦਾ ਕੁਰਬਾਨ ਕੀਤਾ ਗੁਰੂ ਜੇ ਇਹ ਵਡਿਆਈਆਂ। ਕਹਿ
ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ।
ਸਾਚਾ ਨਾਮ ਮੇਰਾ ਆਧਾਰ, ਵਾਜੇ ਪੰਜ ਸੌ ਘਰ ਕਰ ਸੁਭਾਗੇ ਸ਼ਬਦੋ ਕਾਜ ਕਰਤਾਰੀਆ। ਪੰਚ ਦੂਤ ਦੁਆਸ ਕੀਤੇ ਕਾਲ ਮਾਰਿਆ। ਤੁਰ ਕਰਮ ਪਾਇਆ ਤੋ ਜਨ ਕੋ ਸੇ ਨਾਮ ਕੇ ਲਾਗੇ। ਕਹਿ ਨਾਨਕ ਤੋ ਸੁਖ ਤੁਧ ਕਰ ਅਨਹਦ ਵਾਜੇ। ਅਨੰਦ ਸੁਨੋ
ਵਡ ਭਾਗਿਓ, ਸਗਲ
ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ, ਸਗਲ ਵਿਸੂਰੇ।
ਪਾਇਆ ਉਤਰੇ ਸਗਲ ਵਿਸੂਰ। ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ।
ਸੰਤਾਪ ਉਤਰੇ,
ਸੰਤ ਸਾਜਨ ਕੈ
ਸਰਸੇ ਪੂਰੇ ਗੁਰ ਸੁਣਤੇ ਪੁਨੀਤ ਸਤਿਗੁਰ
ਤੇ ਜਾਣ। ਕਰਤੇ ਲਿਆ ਭਰਪੂਰ।
ਮਿਲਵੰਤ ਲਾਗੇ ਵਾਜੇ
ਗੁਰ ਚਰਨ ਪੂਰੇ ਸੋ।
ਪਵਨ ਗੁਰੂ ਪਾਣੀ ਪਿਤਾ, ਮਾਤਾ
ਮਾਤ ਦਿਵਸ ਰਾਤ ਗੁਰ ਤਾਈ ਗਾਇਆ। ਖੇਲੇ ਸਕਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੈ ਕਰਮ ਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਰਾਮ ਧਿਆਇਆ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਮਸਕਤ ਘਾਲ।
ਗਏ
ਨਾਨਕ ਕੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਗੀ ਮਹੱਲਾ ਚੌਥਾ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਣ ਮੋਏ ਮੀਤ ਪਿਆਰੇ, ਜੋ ਹਮ ਕੋ ਵਰ ਨਾਮ ਚਿਤਾਰੇ ਰਗਾਓ। ਜਾ ਕਾ ਸ਼ਬਦ ਸੁਣਤ ਸੁਖ ਸਾਰੇ, ਜਾ ਕੀ ਟਹਿਲ ਜਮ ਦੂਤ ਬਿਦਾਰੇ। ਜਾ ਕੀ ਤੀਰਕ ਇਸ ਮਨ ਹੈ ਸੰਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।